ਇਹ ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ? ਤੁਹਾਡਾ ਨਾਮ?
ਮੇਰਾ ਨਾਮ ਸੁਮਰਾਣੀ ਹੈ ਜੀ। ਅਸੀਂ ਪਿੰਡ ਝੁੱਗਾ ਹਜ਼ਾਰਾ ਸਿੰਘ ਦੇ ਰਹਿਣ ਵਾਲੇ ਹਾਂ ਜੀ। ਇਹ ਸਾਡੇ ਗੁਆਂਢੀ ਨੇ ਜੀ, ਇਹ ਮਾੜੀ ਨਜ਼ਰ ਨਾਲ ਦੇਖਦੇ ਸੀ ਜੀ, ਛੇੜਖਾਨੀਆਂ ਕਰਦੇ ਸੀ ਜੀ। ਇਸ ਕਰਕੇ ਸਾਡੀ ਲੜਾਈ ਪਈ ਹੈ ਜੀ। ਇਹਨਾਂ ਫਿਰ ਬੰਦੇ ਮੰਗਵਾ ਲਏ ਜੀ ਬਾਹਰੋਂ ਗੁੰਡੇ।
ਕੀ ਤੁਸੀਂ ਉਹਨਾਂ ਨੂੰ ਲਾਂਭਾ ਦਿੱਤਾ ਸੀ?
ਅਸੀਂ, ਮੇਰੇ ਪਾਪਾ ਜੀ ਨੇ ਇਹਨਾਂ ਨੂੰ ਲਾਮਾ ਦਿੱਤਾ ਸੀ ਕਿ ਤੁਸੀਂ ਆਪਣੇ ਮੁੰਡੇ ਨੂੰ ਸਮਝਾ ਲਓ ਜੀ, ਇਹ ਛੇੜਖਾਨੀਆਂ ਕਿਉਂ ਕਰਦਾ ਹੈ ਤੇ ਐਵੇਂ ਗੰਦੀ ਗੰਦੀ ਹਰਕਤਾਂ ਜੀ ਕਿਉਂ ਕਰਦਾ ਹੈ ਜੀ, ਮਾੜੀ ਨਜ਼ਰ ਨਾਲ ਕਿਉਂ ਦੇਖਦੇ ਨੇ ਜੀ। ਇਸ ਕਰਕੇ ਲਾਮਾ ਦਿੱਤਾ ਜੀ ਤੇ ਇਹਨਾਂ ਨੇ ਸਾਰਾ ਪਰਿਵਾਰ ਬੁਲਾ ਬੁਲਾ ਕੇ ਤੇ ਬਾਹਰੋਂ ਬੰਦੇ ਬੁਲਾ ਕੇ ਤੇ ਸਾਡੇ ਘਰ ਲੜਾਈ ਕਰ ਕੀਤੀ ਜੀ।
ਕਿਸ ਤਰ੍ਹਾਂ ਕੀਤੀ ਲੜਾਈ, ਕੀ ਹਥਿਆਰ ਸੀ?
ਹਥਿਆਰ ਗੜਾਸੇ ਹੈਗੇ ਸੀ, ਖੰਡੇ ਹੈਗੇ ਸੀ ਇਹਨਾਂ ਦੇ ਹੱਥ 'ਚ ਤੇ ਡਾਂਗਾ ਸੋਟੇ ਹੈਗੇ ਸੀ ਜੀ। ਸਾਨੂੰ ਮਾਰਨ ਵਾਸਤੇ ਸਾਰੇ ਪਰਿਵਾਰ ਨੂੰ ਕਹਿੰਦੇ ਸੀ ਜਾਨੋਂ ਮਾਰ ਦਿਆਂਗੇ ਅਸੀਂ ਤੁਹਾਡੇ ਸਾਰੇ ਪਰਿਵਾਰ ਨੂੰ ਜੀ, ਅਸੀਂ ਜਾਨੋਂ ਮਾਰ ਕੇ ਤੇ ਤੁਹਾਨੂੰ
ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ?
ਅਸੀਂ ਆਪਣੀ ਜਾਨ ਮੰਜਾ ਖੜਾ ਕੀਤਾ ਹੈ ਜੀ ਵੀ ਅੰਦਰ ਇੱਟਾਂ ਰੋੜੇ ਨਾ ਵੱਜਣ ਜਾਂ ਫਿਰ ਕੋਈ ਹਥਿਆਰ ਚਲਾਵੇਂ ਵੀ ਮਾਰਨ ਤਾਂ ਤਾਂ ਵੀ ਨਾ ਵੱਜਣ ਜੀ।
ਅੰਦਰ ਵੜਦੇ ਸੀ?
ਹਾਂਜੀ, ਅੰਦਰ ਵੜਦੇ ਸੀ ਜੀ। ਬਾਅਦ ਚ ਫਿਰ ਮੰਜੇ ਨੂੰ ਚਲਾ ਕੇ ਸੱਟਿਆ ਤੇ ਇਹ ਸਾਡੇ ਅੰਦਰ ਵੜ ਗਏ ਜੀ, ਦਾਖਲ ਹੋ ਗਏ ਜੀ ਅੰਦਰ ਤੇ ਇਹਨਾਂ ਨੇ ਸਾਨੂੰ ਬਹੁਤ ਮਾਰਿਆ ਕੁੱਟਿਆ ਡਾਂਗਾ ਸੋਟਿਆਂ ਨਾਲ ਜੀ।
ਕੋਈ ਕੱਪੜੇ ਪਾੜੇ?
ਕੱਪੜੇ ਫਾੜੇ ਜੀ ਮੇਰੇ।
ਹਾਂ, ਕੀ ਭੰਨ ਤੋੜ ਜਿਹੜੀ ਕੀਤੀ?
ਫਿਰ ਭੰਨ ਤੋੜ ਕੀਤੀ ਜੀ, ਸਾਡੇ ਸਾਰੇ ਸਮਾਨ ਦੀ ਤੋੜ ਭੰਨ ਕਰ ਦਿੱਤੀ ਜੀ। ਫਿਰ ਮਾਰ ਕੁੱਟ ਕੇ ਤੇ ਮੋਬਾਈਲ ਫੋਨ ਵੀ ਚੋਰੀ ਕਰ ਲਿਆ ਜੀ ਸਾਡਾ।
ਵੀਡੀਓ ਬਣੀਆਂ ਤੁਹਾਡੇ ਕੋਲ ਹੈਗੀਆਂ ਨੇ ਜਿਹੜੀਆਂ ਕੁੱਟਮਾਰ ਦੀਆਂ?
ਹਾਂਜੀ, ਵੀਡੀਓ ਹੈਗੀਆਂ ਜੀ ਸਾਡੇ ਕੋਲ ਕੁੱਟ ਮਾਰ ਦੀਆਂ।
ਹਾਂ, ਕੋਈ ਪੁਲਿਸ ਵੱਲੋਂ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ ਅਜੇ ਤੱਕ? ਨਹੀਂ ਕੀਤਾ।
ਪੁਲਿਸ ਪੁਲਿਸ ਵੱਲੋਂ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ ਜੀ।
ਹੁਣ ਕੀ ਮੰਗ ਹੈ ਤੁਹਾਡੀ, ਕਾਰਵਾਈ ਹੋਣੀ ਚਾਹੀਦੀ?
ਹਜੇ ਤੱਕ ਹਾਂ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਪਰ ਹੋਈ ਨਹੀਂ ਅਜੇ।
ਹੋਈ ਨਹੀਂ।
17 ਵਾਲੇ SH ਸਾਹਿਬ ਸਾਡੀ ਸੱਚਾਈ ਨੂੰ ਨਜ਼ਰਅੰਦਾਜ਼ ਕਰਦੇ ਹੋਏ ਅਜੇ ਤੱਕ ਕਾਰਵਾਈ ਕੋਈ ਵੀ ਨਹੀਂ ਕਰ ਰਹੇ ਹਨ।
ਸੁਣਵਾਈ ਨਹੀਂ ਕਰ। ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਉਹਨਾਂ ਨੇ ਇਹਨਾਂ ਨੂੰ ਪੈਸੇ ਦੇ ਦਿੱਤੇ ਨੇ ਪੁਲਿਸ ਵਾਲਿਆਂ ਨੂੰ ਜੀ, ਇਹਨਾਂ ਸਾਡੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਯਾਰਾ ਸੁੱਗੇ ਝੁੱਗੇ ਹਜ਼ਾਰਾ ਸਿੰਘ ਵੇਲੇ ਰਹਿਣਾ।
ਹਾਂ, ਤੇ ਕੀ ਹੋਇਆ ਜਿਹੜੀ ਤੁਹਾਡੇ ਘਰੇ ਦੇ ਵਿੱਚ ਗੁੰਡਾਗਰਦੀ ਕਿਹਨਾਂ ਵੱਲੋਂ ਕੀਤੀ ਗਈ?
ਇਹ ਸਰਜੀਤ ਸਿੰਘ, ਰੇਸ਼ਮ ਸਿੰਘ ਦਾ। ਇਹ ਇਹ ਵੀ ਯਾਰੇ ਸਿੰਘ ਝੁੱਗਿਆਂ ਦੇ ਰਹਿਣ ਵਾਲੇ ਨੇ, ਗੁਆਂਢ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ? ਗੁਆਂਢ ਦੇ? ਹੂੰ। ਹਾਂ ਹਾਂ।
ਰੇਸ਼ਮ ਸਿੰਘ ਕਬਾਏ ਦਾ।
ਹਾਂ ਹਾਂ।
ਤੇ ਆਏ ਉੱਥੋਂ ਨੇ ਤੇ ਥਾਂ ਮੈਂ ਦਿੱਤੀ ਸੀ ਪਹਿਲਾਂ।
ਹਾਂ ਹਾਂ।
ਤੇ ਉਹ ਥਾਂ ਦਾ ਤਾਂ ਰੌਲਾ ਵਿੱਚ ਨਹੀਂ ਹੈਗਾ, ਪਰ ਇਹਨਾਂ ਜਿਹੜਾ ਹਰਕਤਾਂ ਕੀਤੀਆਂ ਤੇ ਉਹ ਕਰੀਬਨ ਇਹਨਾਂ ਸਾਡੇ ਨਾਲ ਲੜਾਈ ਕੀਤੀ ਗਈ।
ਹਾਂ। ਕੀ ਵਜ੍ਹਾ ਸੀਗੀ ਲੜਾਈ ਦੀ?
ਇਹ ਲੜਾਈ ਵਜ੍ਹਾ ਦੀ ਇਹ ਏ ਵੀ ਮੈਂ ਪਹਿਲਾਂ ਇਹਨਾਂ ਨੂੰ ਲਾਮਾ ਦੇਵਣ ਗਿਆ। ਇਹਨਾਂ ਆਖਿਆ ਵੀ ਅਸੀਂ ਤੁਹਾਨੂੰ ਅੰਦਰੋਂ ਛੱਕ ਲਾਂਦੇ ਤੁਹਾਨੂੰ।
ਕਾਹਦਾ ਲਾਂਭਾ ਦੇਣ ਗਏ?
ਲਾਮਾ ਦੇਵਣ ਗਿਆ ਸੀ, ਮੈਂ ਆਖਿਆ ਮੇਰੀ ਕੁੜੀ ਮਣੇ ਮਾੜੀ ਅੱਖ ਵਹਿੰਦੇ ਨੇ ਤੇ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ। ਇਹਨਾਂ ਉਲਟ ਗੱਲ ਬਣਾ ਕੇ ਤੇ ਗੁੰਡਾਗਰਦੀ ਮੰਗਵਾ ਲਈ।
ਕਿੰਨੇ ਕੁ ਮੰਗਵਾਏ?
ਤੇ ਪੰਜ ਤਿੰਨ ਬੰਦੇ ਹੈਗੇ ਨੇ ਪਾਨੇ ਵਾਲੇ ਦੇ ਤੇ ਦੋ ਬੰਦੇ ਹੈਗੇ ਨੇ ਇੱਥੋਂ ਝੁੱਗਾ ਹਜ਼ਾਰਾ ਸਿੰਘ ਵਾਲੇ ਦੇ, ਤੇ ਪੰਜ ਚਾਰ ਪੰਜ 10 ਜੀ ਆਪ ਬਣ ਜਾਂਦੇ ਰਹੇ ਘਰੋਂ ਘਰ ਦੇ ਬੁੱਢੀਆਂ ਬੰਦੇ।
ਕੁੱਟਮਾਰ ਕੀਤੀ?
ਕੁੱਟਮਾਰ ਕੀਤੀ, ਸਾਨੂੰ ਸਾਰੇ ਜੀਆਂ ਨੂੰ ਅੰਦਰ ਵੜ ਲਗਾਏ ਤੇ ਅੰਦਰ ਵੜਨ ਦੇ ਕਰੀਬਨ ਸਾਡਾ ਮੁੰਡੇ ਨੂੰ ਛੱਕ ਤੇ ਅੰਦਰੋਂ ਲੈ ਗਏ ਸੜਕ ਤੇ। ਸੜਕ ਤੇ ਸਾਡੇ ਮੁੰਡੇ ਨੂੰ ਕੁੱਟਮਾਰ ਕੀਤੀ। ਇੱਥੋਂ ਫਿਰ ਬੰਦਾ ਆਇਆ ਇੱਕ ਇਧਰੋਂ ਟਾਣੀ ਬਣੂ ਤੇ ਦੋ ਬੰਦਿਆਂ ਨੇ ਛਡਾਇਆ ਇਹਨੂੰ ਮੁੰਡੇ ਨੂੰ, ਨਹੀਂ ਤਾਂ ਮੁੰਡੇ ਸਾਡੇ ਦੀ ਜਾਨੋਂ ਮਾਰ ਦੇਣਾ ਸੀ।
ਤੇ ਅੰਦਰ ਵੜ ਕੇ ਦਾਖਲ ਹੋ ਗਏ?
ਤੇ ਅੰਦਰ ਦਾਖਲ ਹੋਣ ਕਰ ਤੇਕਣ ਇਹਨਾਂ ਵਲਗਾ ਪਾ ਤੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਕੁੱਟ ਮਾਰ ਤੇ ਮੋਬਾਈਲਾਂ ਸਾਡੀਆਂ ਲੈ ਗਏ। ਇੱਕ ਮੋਬਾਈਲ 'ਚ ਚੋਰੀ ਕਰ ਲਗਾਏ ਤੇ ਬਾਕੀ ਦੇ ਮੋਬਾਈਲਾਂ ਟੁੱਟ ਭੱਜ ਗਈਆਂ।
ਤੇ ਹੋਰ ਕੀ ਭੰਨ ਤੋੜ ਕੀਤੀ?
ਸਾਡੇ ਟੀਵੀ ਦੀ ਤੋੜ ਭੰਨ ਕੀਤੀ, ਫਰਿੱਜ ਦੀ ਤੋੜ ਭੰਨ ਕੀਤੀ, ਸਾਡੇ ਮੋਟਰਸਾਈਕਲ ਦੀ ਤੋੜ ਭੰਨ ਕੀਤੀ ਰੋੜੇ ਮਾਰ ਮਾਰ ਤੇ।
ਸ਼ਰੇਆਮ ਗੁੰਡਾਗਰਦੀ ਹੋਈ?
ਸ਼ਰੇਆਮ ਗੁੰਡਾਗਰਦੀ ਕੀਤੀ ਇਹਨਾਂ।
ਤੇ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਮਣੂ ਕਾਰਵਾਈ ਪਾਈ ਏ, ਸਾਡੀ ਪੁਲਿਸ ਕਾਰਵਾਈ ਨਹੀਂ ਚੜਾ ਰਹੀ।
ਕੱਪੜੇ ਪਾੜੇ ਲੜਕੀ ਦੇ?
ਲੜਕੀ ਦੇ ਕੱਪੜੇ ਪਾੜੇ ਹੋਏ ਨੇ, ਸੂਟ, ਬਾਂਹ ਤੇ ਸੱਟ ਮਾਰੀ ਨੇ। ਅਸੀਂ ਸਿਵਲ ਚ ਦਾਖਲ ਵੀ ਕੀਤੀ ਰੱਖਾ ਇਹਨੂੰ।
ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ।
ਹੁਣ ਮੰਗ ਕਾਰਵਾਈ?
ਹੁਣ ਕਾਰਵਾਈ ਅਜੇ ਨਹੀਂ ਚੜੀ।
ਹੋਣੀ ਚਾਹੀਦੀ?
ਹੁਣ ਚੜ੍ਹਨੀ ਚਾਹੀਦੀ।
ਕੋਈ ਸੁਣਵਾਈ ਨਹੀਂ ਹੁੰਦੀ ਵੀ ਤੁਹਾਡੀ?
ਕੋਈ ਸੁਣਾਈ ਨਹੀਂ ਐਸਐਚ ਕਰ ਰਿਹਾ।
ਕੌਣ ਦਖਲਅੰਦਾਜ਼ੀ ਦੇ ਰਿਹਾ ਇਹਦੇ 'ਚ?
ਇਹਦੇ ਚ ਦਖਲਅੰਦਾਜ਼ੀ ਪਿੰਡ ਚ ਕੋਈ ਬੰਦੇ ਹੈਗੇ ਨੇ, ਉਹ ਫੋਨ ਕਰਦੇ ਨੇ, ਨਾਂ ਦਾ ਤਾਂ ਸਾਨੂੰ ਵੀ ਉਹਨਾਂ ਦਾ ਨਹੀਂ ਪਤਾ।
ਕੀ ਕਹਿੰਦੇ? ਕਾਰਵਾਈ ਨਹੀਂ ਹੁੰਦੀ?
ਉਹ ਅੱਗੋਂ ਕਾਰਵਾਈ ਫੋਨ ਕਰ ਛੱਡਦੇ ਨੇ ਤੇ ਚਲੋ ਜੀ, ਐਸਐਚ ਉਹਨਾਂ ਦੀ ਕਾਰ ਸੁਣ ਤੇ ਸਾਡੀ ਕਾਰਵਾਈ ਨਹੀਂ ਪਾ ਰਿਹਾ।
ਠੀਕ। ਮਿਲਣਾ ਚਾਹੀਦਾ ਇਨਸਾਫ ਤੁਹਾਨੂੰ?
ਸਾਨੂੰ ਮਿਲਣਾ ਚਾਹੀਦਾ ਇਨਸਾਫ, ਸਾਨੂੰ ਦਵਾਇਆ ਜਾਵੇ ਤੇ ਉਦੋਂ ਬਾਅਦ ਵਿੱਚ ਸਾਨੂੰ ਕੁਛ ਨਹੀਂ ਚਾਹੀਦਾ। ਸਾਡੇ ਕੱਲ ਅਸੀਂ ਲੜਾਈ ਤੋਂ ਬਹੁਤ ਚਾਲੂ।
ਤੁਹਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਜਿਹੜੀਆਂ ਦਿੱਤੀਆਂ?
ਸਾਡੇ ਮੋਬਾਈਲ 'ਚ ਵੀਡੀਓ ਹੈਗੀਆਂ ਨੇ।
ਬਣ ਗਈਆਂ ਜਿਹੜੀਆਂ?
ਹਾਂ, ਜਿਹੜੀਆਂ ਬਣਾਈਆਂ ਗਈਆਂ ਨੇ।
ਠੀਕ।